ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਪੁਰਤਗਾਲ ਦੇ ਵਿੱਚ ਜੋ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਜੋ ਖੱਜਲ ਖੁਆਰੀ ਹੋ ਰਹੀ ਹੈ ਪੇਪਰਾਂ ਦੇ ਕਰਕੇ। ਦਰਅਸਲ ਪੁਰਤਗਾਲ ਦੇ ਵਿੱਚ ਪਿਛਲੇ 2 ਸਾਲ ਦੇ ਵਿੱਚ ਬਹੁਤ ਹੀ ਜਿਹੜਾ ਪੇਪਰਾਂ ਦਾ ਪ੍ਰੋਸੈਸ ਡਿਲੇ ਕੀਤਾ ਜਾ ਰਿਹਾ ਸੀਗਾ। ਬਹੁਤ ਵੀਰ ਜੋ 3-3 ਸਾਲ ਤੋਂ ਪੁਰਤਗਾਲ ਦੇ ਵਿੱਚ ਫਸੇ ਹੋਏ ਨੇ, ਜੋ ਟੈਕਸ ਦੇ ਰਹੇ ਨੇ ਲਗਾਤਾਰ ਇੱਥੇ ਰਹਿ ਕੇ, ਜਦ ਕਿ ਪੁਰਤਗਾਲ ਦੇ ਵਿੱਚ ਕੰਮ ਕਾਰ ਤਾਂ ਪਹਿਲਾਂ ਹੀ ਬਹੁਤ ਘੱਟ ਨੇ, ਪਰ ਆਪਣੇ ਪੱਲਿਓਂ ਲੋਕ ਟੈਕਸ ਦੇ ਰਹੇ ਸੀਗੇ। ਅੱਜ ਦੀ ਘੜੀ ਦੇ ਵਿੱਚ ਆਇਮਾ ਨੇ ਪੱਲਾ ਝਾੜ ਕੇ ਉਹਨਾਂ ਨੂੰ ਸਾਫ਼ ਕੋਰੀ ਨਾਂਹ ਕਰ ਦਿੱਤੀ ਹੈ ਪੇਪਰ ਦੇਣ ਤੋਂ। ਉਹ ਕਹਿ ਰਹੇ ਨੇ ਵੀ ਇਹ ਸਾਡਾ ਤਾਂ ਆਰਟੀਕਲ 88 ਤਾਂ ਬੰਦ ਹੋ ਚੁੱਕਿਆ ਵਾ ਅਤੇ ਸੈਫ ਦੇ ਜਿਹੜੇ ਸਾਰੇ ਰੂਲ ਸੀਗੇ ਉਹ ਸਾਰੇ ਬੰਦ ਹੋ ਚੁੱਕੇ ਨੇ, ਹੁਣ ਆਇਮਾ ਕੰਮ ਕਰ ਰਹੀ ਹੈ ਅਤੇ ਤੁਸੀਂ ਆਪਦਾ ਕੋਰਟ ਦੇ ਵਿੱਚ ਜਾਓ, ਜੇ ਉੱਥੇ ਕੁਛ ਹੁੰਦਾ ਵਾ ਤਾਂ ਉੱਥੇ ਟਰਾਈ ਕਰੋ, ਫਿਲਹਾਲ ਅਸੀਂ ਤੁਹਾਨੂੰ ਪੇਪਰ ਨਹੀਂ ਦੇ ਸਕਦੇ। ਬਹੁਤ ਹੀ ਮਾੜੀ ਖਬਰ ਆ, ਬਹੁਤ ਹੀ ਧੱਕਾ ਜਿਹੜਾ ਆਪਣੇ ਭਾਰਤੀ ਵੀਰਾਂ ਨਾਲ ਹੋ ਰਿਹਾ ਵਾ ਜਾਂ ਹੋਰ ਏਸ਼ੀਅਨ ਲੋਕਾਂ ਨਾਲ ਹੋ ਰਿਹਾ ਵਾ। ਫਿਲਹਾਲ ਉਹਨਾਂ ਨੂੰ ਜੋ ਪਿਛਲੇ 2-3 ਸਾਲਾਂ ਤੋਂ ਇੱਥੇ ਕੰਮ ਕਰ ਰਹੇ ਆ, ਉਹਨਾਂ ਨੂੰ ਤਾਂ ਅਟੈਂਡ ਕਰਕੇ ਉਹਨਾਂ ਨੂੰ ਤਾਂ ਰੈਜ਼ੀਡੈਂਸੀ ਕਾਰਡ ਦੇਣੇ ਬਣਦੇ ਆ। ਇਹ ਇੱਕ ਤਰ੍ਹਾਂ ਦਾ ਵਾ scam ਆ ਜੋ ਪੁਰਤਗਾਲ ਦੇ ਵਿੱਚ ਜਾਂ ਹੋਰਾਂ ਕਈਆਂ ਕੰਟਰੀਆਂ ਦੇ ਵਿੱਚ ਚੱਲਦਾ ਵਾ। ਆਪਣੇ ਵੀਰਾਂ ਨੂੰ ਪਹਿਲਾਂ ਫਸਾ ਲਿਆ ਜਾਂਦਾ ਵਾ, ਉਹਨਾਂ ਤੋਂ ਸਰਕਾਰਾਂ ਟੈਕਸ ਲੈਂਦੀਆਂ ਨੇ, ਉਹਨਾਂ ਨੂੰ ਪਤਾ ਵੀ ਇਹਨਾਂ ਦੀ ਮਜਬੂਰੀ, ਇਹਨਾਂ ਨੇ ਪੇਪਰ ਲੈਣੇ ਨੇ, ਆਪਣੀ ਮਜਬੂਰੀ ਦਾ ਜਿਹੜਾ ਫਾਇਦਾ ਉਠਾਇਆ ਜਾਂਦਾ ਵਾ ਅਤੇ ਆਪਾਂ ਨੂੰ ਬਾਅਦ ਦੇ ਵਿੱਚ ਇਸ ਤਰ੍ਹਾਂ ਖੱਜਲ ਖੁਆਰੀ ਕੀਤੀ ਜਾਂਦੀ ਆ। ਹਰ ਏਸ਼ੀਅਨ ਬੰਦੇ ਦੇ ਨਾਲ ਇਹ 10 ਦੇ ਵਿੱਚੋਂ 8 ਬੰਦਿਆਂ ਦੀ ਕਹਾਣੀ ਇਹੀ ਆ। ਯੂਰਪ ਦੇ ਵਿੱਚ, ਹੁਣ ਤਾਂ ਕੈਨੇਡਾ, ਅਮਰੀਕਾ ਦੇ ਵਿੱਚ ਵੀ ਇਹੀ ਸਿਸਟਮ ਹੋ ਗਿਆ ਵਾ। ਆਲ ਓਵਰ ਵਰਲਡ ਦੇ ਵਿੱਚ ਇਹੀ ਸਿਸਟਮ ਚੱਲ ਰਿਹਾ ਵਾ ਕਿ ਲੋਕ ਖੱਜਲ ਖੁਆਰ ਹੋ ਰਹੇ ਨੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ। ਇਸ ਨੂੰ ਇੱਕ scam ਮੈਂ ਇਸ ਲਈ ਕਹਿ ਰਿਹਾ ਵਾਂ ਕਿਉਂਕਿ ਜਦੋਂ ਕੋਈ ਇਮੀਗ੍ਰਾਂਟ ਇੱਥੇ ਆਉਂਦਾ ਵਾ, ਉਸ ਦਾ ਪਹਿਲਾਂ ਹੁੰਦਾ ਕਿ ਉਹ ਪਹਿਲਾਂ ਟੈਕਸ ਨੰਬਰ ਅਪਲਾਈ ਕਰਦਾ ਵਾ। ਸੋ ਉਸ ਨੂੰ ਉਸੇ ਵਕਤ ਉੱਥੇ ਨਾਂਹ ਕੀਤੀ ਜਾਣੀ ਚਾਹੀਦੀ ਹੈ ਵੀ ਤੁਸੀਂ ਇੱਥੇ ਟੈਕਸ ਨੰਬਰ ਨਹੀਂ ਲੈ ਸਕਦੇ, ਤੁਹਾਨੂੰ ਕੋਈ ਜ਼ਰੂਰਤ ਨਹੀਂ ਟੈਕਸ ਲੈਣ ਦੀ, ਕਿ ਤੁਸੀਂ ਐਲੀਜੀਬਲ ਨਹੀਂ ਹੋਵੋਗੇ ਇੱਥੇ ਰੈਜ਼ੀਡੈਂਸੀ ਜਾਂ ਇੱਥੇ ਰਹਿਣ ਦੇ ਲਈ। ਉਸੇ ਟਾਈਮ ਉਸ ਨੂੰ ਉੱਥੇ ਰੋਕਿਆ ਜਾਣਾ ਚਾਹੀਦਾ ਕਿ ਉਹਦਾ ਨੁਕਸਾਨ ਨਾ ਹੋਵੇ। ਟੈਕਸ ਨੰਬਰ ਬਣਾ ਦਿੰਦੇ ਨੇ, ਟੈਕਸ ਲੈ ਲੈਂਦੇ ਨੇ ਸਾਲਾਂ ਦਾ, 2 ਸਾਲਾਂ ਦਾ, 3 ਸਾਲਾਂ ਦਾ, ਉਸ ਤੋਂ ਬਾਅਦ ਪੇਪਰ ਨਹੀਂ ਬਣਦੇ। ਇੱਕ ਤਰ੍ਹਾਂ ਦਾ ਮੇਰੇ ਲਈ ਤਾਂ ਇਹ scam ਹੀ ਹੈ, ਇਸ ਨੂੰ ਮੈਂ scam ਹੀ ਕਹਿ ਰਿਹਾ ਵਾਂ। ਪਿਛਲੇ ਸਾਲ ਦੇ ਵਿੱਚ ਪੁਰਤਗਾਲ ਦੇ ਵਿੱਚ ਇੱਕ ਦਿਨ ਦੇ ਵਿੱਚ ਜੋ ਨਵੇਂ ਅੰਕੜੇ ਆਏ ਨੇ, ਰਿਪੋਰਟਾਂ ਆਈਆਂ ਨੇ, ਇੱਕ ਦਿਨ ਦੇ ਵਿੱਚ 3-3 ਹਜ਼ਾਰ ਬੰਦੇ ਦਾ ਟੈਕਸ ਨੰਬਰ ਬਣਦਾ ਰਿਹਾ ਵਾ। ਸੋ ਤੁਸੀਂ ਹਿਸਾਬ ਲਾ ਲਓ ਕਿੰਨੇ ਬੰਦੇ ਇੱਥੇ ਪੁਰਤਗਾਲ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਐਂਟਰ ਹੋਏ ਨੇ, ਕਿੰਨਿਆਂ ਨੇ ਟੈਕਸ ਦੇਣਾ ਸ਼ੁਰੂ ਕੀਤਾ। ਜ਼ਿਆਦਾਤਰ ਕਮਿਊਨਿਟੀ ਜੋ ਟੈਕਸ ਦਿੰਦੀ ਹੈ ਪੁਰਤਗਾਲ ਦੇ ਵਿੱਚ, ਉਹ ਆਪਣੀ ਕਮਿਊਨਿਟੀ ਹੈ, ਏਸ਼ੀਅਨ ਕਮਿਊਨਿਟੀ ਹੈ ਜਾਂ ਬ੍ਰਾਜ਼ੀਲੀਅਨ ਕਮਿਊਨਿਟੀ ਕਹਿ ਲਈਏ। ਕੰਮ ਕਰਨ ਆਉਂਦੇ ਨੇ, ਕੰਮ ਕਰਦੇ ਨੇ, ਟੈਕਸ ਦਿੰਦੇ ਨੇ। ਆਪਾਂ ਨੂੰ ਪਤਾ ਵੀ ਪੁਰਤਗਾਲ ਦੇ ਵਿੱਚ ਹੋਰ ਜ਼ਿਆਦਾ ਕਮਿਊਨਿਟੀਆਂ ਟੈਕਸ ਦੇ ਕੇ ਰਾਜੀ ਨਹੀਂ, ਜ਼ਿਆਦਾ ਲੋਕ ਬੈਨੀਫਿਟ 'ਤੇ ਰਹਿੰਦੇ ਨੇ ਇੱਥੇ।
ਅਤੇ ਉਸ ਤੋਂ ਬਾਅਦ ਜਦੋਂ ਇੱਕ ਤਰੀਕੇ ਨਾਲ ਫਿੰਗਰ ਵੀ ਲਏ ਜਾਂਦੇ ਨੇ, ਜਿਨ੍ਹਾਂ ਵੀਰਾਂ ਦੇ ਫਿੰਗਰ ਹੋ ਜਾਂਦੇ ਨੇ, ਕਈਆਂ ਵੀਰਾਂ ਦੇ 8-8, 9-9 ਮਹੀਨੇ ਮੈਂ ਜਾਣਦਾ ਵਾਂ ਵੇਟਿੰਗ ਦੇ ਵਿੱਚ ਟਾਈਮ ਚੱਲ ਰਿਹਾ ਵਾ, ਉਹਨਾਂ ਨੂੰ ਵੇਟ ਕਰਾਇਆ ਜਾਂਦਾ ਵਾ। ਕਈ ਵਾਰੀ ਤਾਂ ਬਿਨਾਂ ਗੱਲੋਂ ਹੀ ਵੇਟ ਕਰਾਇਆ ਜਾਂਦਾ ਵਾ। ਕੁਛ ਵੀਰਾਂ ਦਾ ਹੁੰਦਾ ਚਲੋ ਗਲਤੀ ਮੰਨ ਲੈਂਦੇ ਆ, ਜੋ ਪੁਰਤਗਾਲ ਦੇ ਵਿੱਚ ਨਹੀਂ ਰਹਿੰਦੇ ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ ਜਾਂ ਉਹਨਾਂ ਦਾ ਪਤਾ ਲੱਗ ਜਾਂਦਾ ਜਾਂ ਉਹਨਾਂ ਦੇ ਟੈਕਸ ਟੁੱਟ ਜਾਂਦੇ ਨੇ, ਵਰਕ ਦਾ ਕੰਟਰੈਕਟ ਖਤਮ ਹੋ ਜਾਂਦਾ ਵਾ, ਉਹਨਾਂ ਦੇ ਨਾਲ ਤਾਂ ਚਲੋ ਹੋਣਾ ਹੀ ਆ। ਪਰ ਕਈ ਵਾਰੀ ਕੋਈ ਲਗਾਤਾਰ ਬੰਦੇ ਟੈਕਸ ਦੇ ਰਹੇ ਨੇ 3-3 ਸਾਲਾਂ ਤੋਂ, ਵਰਕ ਕੰਟਰੈਕਟ ਵੀ ਹੈ, ਕੰਮ ਵੀ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਹੋ ਜਾਂਦਾ ਵਾ। ਸੋ ਬਹੁਤ ਜਿਹੜੀ ਕਿ ਮਾੜੀ ਗੱਲ ਆ। ਸੋ ਉਸ ਤੋਂ ਬਾਅਦ ਜੇ ਗੱਲ ਕਰੀਏ ਪਾਸਪੋਰਟ ਵਾਲਿਆਂ ਦੀ, ਪਾਸਪੋਰਟ ਦੇ ਲਈ ਵੀ ਵੇਟਿੰਗ ਟਾਈਮ ਬਹੁਤ ਚੱਲ ਰਿਹਾ ਵਾ। ਲੋਕਾਂ ਦੇ 2-2 ਸਾਲ ਹੋ ਗਏ ਪਾਸਪੋਰਟ ਅਪਲਾਈ ਕੀਤੇ ਨੂੰ, ਹਜੇ ਕੋਈ ਪਤਾ ਟਿਕਾਣਾ ਹੀ ਹੈ ਨਹੀਂ। ਕੁਛ ਵੀਰਾਂ ਦੇ ਜਿੱਦਾਂ ਪੋਰਤੋ ਦੇ ਵਿੱਚ ਕਹਿ ਲਈਏ 18 ਮਹੀਨੇ ਲੱਗ ਰਹੇ ਨੇ, 19 ਮਹੀਨੇ ਲੱਗ ਰਹੇ ਨੇ ਅਤੇ ਲਿਸਬਨ ਦੇ ਵਿੱਚ ਵੀ 16-17 ਮਹੀਨੇ ਲੱਗ ਰਹੇ ਨੇ। ਕਈ ਥਾਵਾਂ 'ਤੇ ਸਿਰਫ ਜਿਹੜੀ ਬਰਾਗਾ ਦੀ ਜਿਹੜੀ ਆਇਰਨ ਉਹ ਵਧੀਆ ਕੰਮ ਕਰ ਰਹੀ ਸੀ, ਪਰ ਹੁਣ ਉੱਥੇ ਵੀ ਬਹੁਤ ਲੋਕਾਂ ਨੇ ਅਪਲਾਈ ਕਰ ਦਿੱਤੇ ਨੇ, ਉਹਦਾ ਵੀ ਕੰਮ ਦੇ ਪ੍ਰੋਸੈਸ ਦੇ ਉਹਨਾਂ ਕੋਲੇ ਉਹੀ ਵਰਕਰ ਹੋਣ ਕਰਕੇ, ਕੰਮ ਜ਼ਿਆਦਾ ਬੋਝ ਹੋਣ ਕਰਕੇ ਜਿਹੜੇ ਪਾਸਪੋਰਟ ਵੀ ਬਹੁਤ ਘੱਟ ਰਿਲੀਜ਼ ਹੋ ਰਹੇ ਨੇ, ਬਰਥ ਸਰਟੀਫਿਕੇਟ ਬਹੁਤ ਰਿਲੀਜ਼ ਘੱਟ ਮਾਤਰਾ ਦੇ ਵਿੱਚ ਹੋ ਰਹੇ ਨੇ। ਪ੍ਰੋਸੈਸ ਉੱਤੇ ਬਹੁਤ ਅਸਰ ਹੈ, ਬਹੁਤ ਸਲੋਅ ਜਿਹੜਾ ਕੰਮ ਹੋ ਰਿਹਾ ਵਾ। ਕੁਛ ਲੋਕ ਕਹਿ ਰਹੇ ਸੀ ਵੀ AI ਦਾ ਸਿਸਟਮ ਇੱਥੇ ਚੱਲੂਗਾ, ਜੋ ਕਿ ਆਇਆ ਹੋਇਆ ਫਿਲਹਾਲ, ਉਹ ਵੀ ਬਹੁਤ ਸਲੋਅ ਚੱਲ ਰਿਹਾ ਵਾ ਜੇ ਦੇਖਿਆ ਜਾਵੇ ਤਾਂ। ਅਤੇ ਹੌਲੀ ਹੌਲੀ ਆਪਾਂ ਹੋਰ ਵੀ ਤੁਹਾਡੇ ਨਾਲ ਬਹੁਤ ਅਪਡੇਟਾਂ ਲੈ ਕੇ ਆਵਾਂਗੇ। ਰੱਬ ਰਾਖਾ।